ਨੂੰ ਮਝੈਲ PRO TV ਨਾਲ ਤੁਸੀਂ ਜੁੜੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਸਰਬਜੀਤ ਸਿੰਘ। ਗੱਲ ਕਰਨ ਲੱਗੇ ਹਾਂ ਆਮ ਆਦਮੀ ਪਾਰਟੀ ਦੀ, ਜਿਹੜੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਵੱਡੇ ਵੱਡੇ ਦਾਅਵੇ ਕਰਦੀ ਸੀ, ਪਰ ਜਿਹੜੇ ਉਹਨਾਂ ਦੇ ਸਰਪੰਚ ਹੈ ਉਹਨਾਂ ਦੇ ਉੱਪਰ ਜਿਹੜੇ ਹੈ ਚੋਰੀ ਦੇ ਇਲਜ਼ਾਮ ਜਿਹੜੇ ਹੈ, ਧੱਕੇਸ਼ਾਹੀ ਦੇ ਇਲਜ਼ਾਮ ਹੈ ਜਿਹੜੇ ਉਹ ਕਾਫੀ ਤਰ੍ਹਾਂ ਤੋਂ ਲੱਗਦੇ ਵੀ ਆ ਰਹੇ ਨੇ। ਤੇ ਅੱਜ ਇੱਕ ਤਾਜ਼ਾ ਮਾਮਲਾ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ ਪਿੰਡ ਜਵੰਦਾ ਕਲਾਂ ਦਾ, ਜਿੱਥੋਂ ਦੀਆਂ ਦੋ ਔਰਤਾਂ ਨੇ, ਦੋਨੋਂ ਦੀਆਂ ਦੋਨੋਂ ਵਿਧਵਾ ਨੇ। ਉਹਨਾਂ ਦੇ ਵੱਲੋਂ ਜਵੰਦਾ ਕਲਾਂ ਦੇ ਸਰਪੰਚ ਦੇ ਉੱਪਰ ਜਿਹੜੇ ਇਲਜ਼ਾਮ ਲਗਾਏ ਨੇ ਹੈਰਾਨੀਜਨਕ ਨੇ, ਸੁਣ ਕੇ ਤੁਹਾਡੇ ਵੀ ਜਿਹੜੇ ਆ ਰੌਂਗਟੇ ਉਹ ਖੜੇ ਹੋ ਜਾਣਗੇ। ਉਸ ਬੀਬੀ ਅਮਨਦੀਪ ਕੌਰ ਦਾ ਕਹਿਣਾ ਹੈ ਕਿ ਸਾਡਾ ਟਰੈਕਟਰ ਸਾਡੇ ਰਿਸ਼ਤੇਦਾਰ ਸਾਡੀ ਪੈਲੀ ਦੇ ਵਿੱਚ ਵਾਹ ਰਹੇ ਨੇ, ਸਾਡੀ ਪੈਲੀ ਹੈ, ਕਾਗਜ਼ ਸਾਡੇ ਕੋਲ ਨੇ, ਪਰ ਸਾਡੇ ਹੀ ਪਿੰਡ ਦਾ ਸਰਪੰਚ ਹੈ ਜਿਹੜਾ ਉਹ ਨੌਜਵਾਨ ਮੁੰਡੇ ਹਥਿਆਰਾਂ ਦੇ ਨਾਲ ਲੈ ਕੇ ਆਉਂਦਾ ਏ ਤਾਂ ਸਾਡਾ ਜਿਹੜਾ ਟਰੈਕਟਰ ਹੈ ਉਹ ਲੈ ਕੇ ਉੱਥੋਂ ਫਰਾਰ ਹੋ ਜਾਂਦਾ ਹੈ। ਥਾਣੇ ਦੇ ਜਦ ਪਰਿਵਾਰ ਨੇ ਦੱਸਿਆ ਕਿ ਜਦ ਅਸੀਂ ਇਸ ਦੀ ਭਾਲ ਕਰਦੇ ਹੋਏ ਥਾਣਾ ਸਰਹਾਲੀ ਵਿੱਚ ਪਹੁੰਚਦੇ ਹਾਂ ਤਾਂ ਉੱਥੇ ਜਾ ਕੇ ਦੇਖਦੇ ਹਾਂ ਕਿ ਇੱਥੇ ਟਰੈਕਟਰ ਗਾਇਬ ਹੈ, ਸਿਰਫ ਉੱਥੇ ਜਿਹੜੀਆਂ ਹੈ ਹੱਲਾਂ ਨੇ ਉਹ ਪਈਆਂ ਹੋਈਆਂ ਨੇ। ਇਸ ਦੇ ਬਾਬਤ ਜਦ ਅਸੀਂ ਸਰਪੰਚ ਨਾਲ ਗੱਲਬਾਤ ਕੀਤੀ ਕਿ ਤੁਹਾਡੇ ਉੱਤੇ ਜਿਹੜੀ ਹੈ ਗੁੰਡਾਗਰਦੀ ਕਰਨ ਦੇ ਜਿਹੜੇ ਇਲਜ਼ਾਮ ਨੇ, ਤੁਹਾਡੇ ਉੱਤੇ ਟਰੈਕਟਰ ਖੋਹਣ ਦੇ ਇਲਜ਼ਾਮ ਨੇ, ਤੁਹਾਡੇ ਉੱਤੇ ਜਿਹੜੇ ਹੈ ਉਹ ਬਹੁਤ ਹੀ ਜਿਹੜੇ ਹੈ ਵੱਡੇ ਇਲਜ਼ਾਮ ਜਿਹੜੇ ਹੈ ਅਮਨਦੀਪ ਕੌਰ ਦੇ ਵੱਲੋਂ ਜਿਹੜੇ ਲਗਾਏ ਜਾ ਰਹੇ ਨੇ, ਪਰ ਉਹਨਾਂ ਨੇ ਜਿਹੜੇ ਹੈ ਇਲਜ਼ਾਮ ਲੱਗੇ ਨੇ ਉਹਨਾਂ ਤੋਂ ਨਕਾਰਾ ਕੀਤਾ ਹੈ। ਉਹਨਾਂ ਕਿਹਾ ਕਿ ਜਿਹੜੇ ਸਾਡੇ ਇਹ ਸਾਡੇ ਉੱਪਰ ਇਲਜ਼ਾਮ ਲੱਗ ਰਹੇ ਨੇ ਇਹ ਜਿਹੜੇ ਹੈ ਉਹ ਬੇਬੁਨਿਆਦ ਨੇ। ਜਦ ਅਸੀਂ ਐਸਐਚਓ ਗੁਰਿੰਦਰ ਸਿੰਘ ਨਾਲ ਗੱਲਬਾਤ ਕੀਤੀ ਹੈ, ਥਾਣਾ ਸਰਹਾਲੀ ਪਹੁੰਚ ਕਰਦੇ ਹਾਂ ਤਾਂ ਐਸਐਚਓ ਸਾਹਿਬ ਨੇ ਪਹਿਲਾਂ ਤਾਂ ਸਾਨੂੰ ਕਿਹਾ ਕਿ ਸਾਨੂੰ ਵੱਡੇ ਜਿਹੜੇ ਅਫਸਰ ਨੇ ਉਹਨਾਂ ਨੇ ਬਾਈਟ ਕਰਨੀ ਜਿਹੜੀ ਮਨਾ ਕੀਤੀ ਹੋਈ ਹੈ। ਉਸ ਤੋਂ ਬਾਅਦ ਸਾਡੇ ਪੱਤਰਕਾਰ ਨੇ ਐਸਪੀ ਸਾਹਿਬ ਨਾਲ ਜਿਹੜੀ ਹੈ ਗੱਲ ਉਹਨਾਂ ਦੀ ਕਰਵਾਈ ਹੈ ਕਿ ਸਰ ਇਹਨਾਂ ਨੂੰ ਤੁਸੀਂ ਬਾਈਟ ਕਰਨ ਤੋਂ ਮਨਾ ਕਿਉਂ ਕੀਤਾ ਹੋਇਆ ਹੈ। ਤੇ ਉਸ ਤੋਂ ਬਾਅਦ ਜਿਹੜੇ ਹੈ ਐਸਐਚਓ ਗੁਰਿੰਦਰ ਸਿੰਘ ਜੀ ਨੇ ਉਹਨਾਂ ਦਾ ਕਹਿਣਾ ਹੈ ਕਿ ਮੈਂ ਬਾਰਾਂ ਵਜੇ ਜਿਹੜੀ ਹੈ ਦੋਨੋਂ ਹੀ ਜਿਹੜੀਆਂ ਪਾਰਟੀਆਂ ਬੁਲਾਈਆਂ ਨੇ, ਗੱਲਬਾਤ ਕਰਦੇ ਆ ਉਹਨਾਂ ਦੀ ਸੁਣਦੇ ਆ ਪਹਿਲਾਂ, ਤਾਂ ਮੈਂ ਤੁਹਾਨੂੰ ਬਾਈਟ ਦਵਾਂਗਾ। ਉਸ ਤੋਂ ਬਾਅਦ ਅਸੀਂ ਬਾਰ-ਬਾਰ ਕਾਲ ਕੀਤੀ ਹੈ ਗੁਰਿੰਦਰ ਸਿੰਘ ਜੀ ਨੂੰ, ਪਰ ਉਹਨਾਂ ਦੇ ਵੱਲੋਂ ਜਿਹੜਾ ਕੋਈ ਵੀ ਕਿਸੇ ਵੀ ਪੱਤਰਕਾਰ ਦਾ ਜਿਹੜਾ ਵਾ ਉਹ ਫੋਨ ਜਿਹੜਾ ਉਹ ਪਿਕਅਪ ਨਹੀਂ ਕੀਤਾ ਗਿਆ, ਉਹਨਾਂ ਨੇ ਨਹੀਂ ਫੋਨ ਕਿਸੇ ਦਾ ਚੁੱਕਿਆ। ਤਾਂ ਬਹੁਤ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਇੱਕ ਔਰਤ ਮੌਜੂਦਾ ਸਰਪੰਚ ਉੱਤੇ ਜਿਹੜੇ ਹੈ ਗੁੰਡਾਗਰਦੀ ਦੇ ਇਲਜ਼ਾਮ ਲਗਾ ਰਹੀ ਹੈ। ਸਰਪੰਚ ਜਿਹੜਾ ਵਾ ਉਹ ਇਲਜ਼ਾਮਾਂ ਨੂੰ ਨਕਾਰ ਰਿਹਾ ਏ, ਪੁਲਿਸ ਕਹਿ ਰਹੀ ਹੈ ਕਿ ਇੱਥੇ ਹੱਲਾਂ ਨੇ, ਟਰੈਕਟਰ ਨਹੀਂ ਹੈਗਾ, ਪਰ ਇੱਕ ਨਵੀਂ ਵੀਡੀਓ ਸਾਹਮਣੇ ਆਉਂਦੀ ਹੈ ਜਿਸ ਦੇ ਵਿੱਚ ਥਾਣੇ ਦੇ ਵਿੱਚੋਂ ਹੀ ਜਿਹੜਾ ਵਾ ਟਰੈਕਟਰ ਹੈ ਉਹ ਮਿਲ ਜਾਂਦਾ ਏ। ਇਹ ਕਿਸ ਨਾਲ ਕਿਸ ਦੀ ਮਿਲੀ ਭੁਗਤ ਚੱਲ ਰਹੀ ਹੈ, ਇਹ ਤੁਸੀਂ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ।
ਕੀ ਨਾਮ ਭੈਣ ਜੀ ਤੁਹਾਡਾ?
ਅਮਨਦੀਪ ਕੌਰ।
ਕਿਹੜਾ ਪਿੰਡ ਹੈ ਜੀ?
ਜਵੰਦਾ ਕਲਾਂ।
ਕੀ ਮਾਮਲਾ ਜਿਹੜਾ ਬਹੁਤ ਵਾਰ ਵਿਅਕਤੀਆਂ ਨਾਲ ਲੈ ਕੇ ਥਾਣੇ ਪੁੱਜੇ ਹੋ?
ਸਰ, ਸਾਡੀ ਪੈਲੀ ਦਾ ਮਾਮਲਾ ਵਾ ਜੀ। ਇਹ ਸਾਡੀ ਪੈਲੀ ਤੇ ਨਾ ਮਤਲਬ ਕੇਸ ਚੱਲਦਾ ਪਿਆ ਤੇ ਅਸੀਂ ਤੇ ਵੈਸੇ ਆਮ ਆਦਮੀ ਨੂੰ ਇਹੋ ਕਿਹਾ ਕਿ ਇਹਨਾਂ ਸਰਪੰਚ ਨੂੰ ਕਿਹਾ ਕਿ ਸਾਡੇ ਜੋ ਵੀ ਕੋ- ਕੋਰਟ ਫੈਸਲਾ ਕਰੂਗਾ, ਅਸੀਂ ਮਤਲਬ ਉਸ ਚੀਜ਼ ਤੇ ਰਵਾਂਗੇ, ਪਰ ਇਹ ਸਾਨੂੰ ਤੰਗ ਕਰਦੇ ਪਏ ਆ। ਪਹਿਲਾਂ ਸਾਡੀ ਇਹਨਾਂ ਨੇ ਪੰਜ ਕਿੱਲੇ ਮਤਲਬ ਕਣਕ ਖਰਾਬ ਕੀਤੀ, ਉਸ ਤੋਂ ਬਾਅਦ ਇਹਨਾਂ ਨੇ ਮਤਲਬ ਹੁਣ ਸਾਡੀ ਇਹ ਝੋਨਾ ਨਹੀਂ ਸਾਡਾ ਲੱਗਣ ਦੇਂਦਾ।
ਕੌਣ ਵਿਅਕਤੀ ਜਿਹੜੇ ਤੰਗ ਕਰਦੇ ਆ?
ਇਹ ਆਮ ਆਦਮੀ ਦਾ ਵਾ ਜੀ, ਜਸਕਰਨ ਸਿੰਘ ਲਾਲੀ, ਸਰਪੰਚ ਆ ਜਵੰਦਿਆਂ ਦਾ।
ਕੌਣ? ਹੂੰ।
ਹਾਂਜੀ।
ਤੇ ਹੁਣ ਤੁਸੀਂ ਥ- ਥਾਣੇ ਪੁੱਜੇ ਹੋ ਤੇ ਇੱਥੇ ਕੀ ਅ, ਦਰਖਾਸਤ ਦਿੱਤੀ ਤੁਸੀਂ?
ਇੱਥੇ ਸਾਰਾ ਅਸੀਂ ਦਰਖਾਸਤ ਦਿੱਤੀ ਹੈ ਕਿ ਅਸੀਂ ਟਰੈ ਮਤਲਬ ਪੈਲੀ ਵਾਹੁੰਦੇ ਪਏ ਤੇ ਸਾਡਾ ਟਰੈਕਟਰ ਜਿਹੜਾ ਵਾ ਸਾਡੇ ਕੋਲ ਜ਼ਬਰਦਸਤੀ ਖੋਹ ਕੇ ਤੇ ਲੈ ਆਏ ਆ। ਹੁਣ ਸਾਡਾ ਪਤਾ ਨਹੀਂ ਕਿ ਟਰੈਕਟਰ ਕਿੱਥੇ, ਹੱਲਾਂ ਜਿਹੜੀਆਂ ਉਹ ਥਾਣੇ ਛੱਡ ਗਏ ਆ।
ਕਿੰਨੇ ਕੁ ਵਿਅਕਤੀ ਸੀ?
ਸਰ, ਕਾਫੀ ਦਸ ਬਾਰਾਂ ਜਾਣੇ ਸੀ, ਹਥਿਆਰ ਲੈ ਕੇ ਆਏ ਆ ਤੇ ਸਾਨੂੰ ਮਤਲਬ ਹਥਿਆਰਾਂ ਦੀ ਨੋਕ ਤੇ ਸਾਡਾ ਟਰੈਕਟਰ ਖੋਹ ਕੇ ਲੈ ਆਏ ਆ।
ਕੀ ਕਹਿ ਕੇ ਗਏ ਜਾਣ ਲੱਗੇ?
ਸਾਨੂੰ ਕਹਿੰਦੇ ਆ ਕਿ ਜਾਂ ਤੇ ਸਾਨੂੰ ਟਰੈਕਟਰ ਦੇ ਦਿਓ ਤੇ ਜਾਂ ਫਿਰ ਅਸੀਂ ਤੁਹਾਨੂੰ ਜਾਨੋਂ ਮਾਰ ਦੇਣਾ। ਅਸੀਂ ਜਨਾਨੀਆਂ ਹੀ ਹਾਂ ਤੇ ਸਾਡੇ ਮਾਸੜ ਜੀ ਪੈਲੀ ਵਾਹੁਣ ਆਏ ਆ ਤੇ ਫਿਰ ਉਹਨਾਂ ਨੇ ਮਤਲਬ ਟਰੈਕਟਰ ਇਕੱਲੇ ਹੀ ਤੇ ਟਰੈਕਟਰ ਛੱਡਤਾ।
ਜੇਕਰ ਤੁਹਾਡਾ ਕੋਈ ਨੁਕਸਾਨ ਹੁੰਦਾ ਤਾਂ ਕੌਣ ਜ਼ਿੰਮੇਵਾਰ ਹੈ?
ਸਰ, ਇਹ ਆਮ ਆਦਮੀ ਦਾ ਸਰਪੰਚ ਜਸਕਰਨ ਸਿੰਘ ਲਾਲੀ ਇਹ ਸਾਡਾ ਜ਼ਿੰਮੇਵਾਰ ਆ, ਜੋ ਵੀ ਸਾਡਾ ਨੁਕਸਾਨ ਹੁੰਦਾ।
ਕਿੰਨੀ ਜ਼ਮੀਨ ਹੈ ਜਿਹੜੀ ਤੁਹਾਡਾ ਕਬਜ਼ਾ ਕਰ ਲਈ ਤੁਹਾਡੀ?
ਛਿਆਸੀ ਕਨਾਲਾਂ।
ਭਾਈ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਹੈ?
ਆਪਣਾ ਪਿੰਡ ਦਬੁਰਜੀ ਆ, ਸਰਬਜੀਤ ਸਿੰਘ ਨਾਂ ਆ।
ਕੀ ਮਾਮਲਾ ਜਿਹੜਾ ਥਾਣੇ ਪਹੁੰਚੇ ਹੋ?
ਥਾਣੇ ਪਹੁੰਚਿਆ ਜੀ, ਆ ਜ਼ਮੀਨ ਦਾ ਝਗੜਾ ਚੱਲਦਾ ਆ, ਕੋਰਟ ਸਟੇ ਹੋਇਆ ਸਾਨੂੰ ਤੇ ਜਿਹੜਾ ਕਿਰਸ਼ਨ ਸਿੰਘ ਆ ਸਰਪੰਚ ਆ ਲਾਲੀ, ਇਹ ਜ- ਜ਼ਬਰਦਸਤੀ ਸਾਡੇ ਕੋਲ ਟਰੈਕਟਰ ਖੋਹ ਲਿਆਇਆ, ਉੱਥੇ ਵਾਹੁੰਦਿਆਂ ਤੋਂ ਜ਼ਮੀਨ।
ਕਿਹੜੇ ਪਿੰਡ ਦਾ ਸਰਪੰਚ ਹੈ?
ਇਹ ਜਵੰਦੇ ਕਲਾਂ ਦਾ ਜੀ।
ਹੂੰ। ਅੱਜ ਕੀ ਗੱਲਬਾਤ ਹੋਈ ਹੈ?
ਆਜੇ ਕੋਈ ਨਹੀਂ ਆਂਦਾ ਮੇਰੇ, ਮੈਂ ਪੈਲੀ ਨਹੀਂ ਵਾਹੁਣ ਦੇਣੀ ਤੁਹਾਨੂੰ, ਸਟੇ ਆ, ਮੈਂ ਤੁਹਾਨੂੰ ਜਾਨੋਂ ਮਾਰ ਦੇਣਾ। ਹਥਿਆਰ ਲਿਆ ਤਾਂ ਪੰਦਰਾਂ ਬੰਦੇ ਲਿਆਇਆ ਨਾਲ, ਅਸੀਂ ਤਾਂ ਆਪਣੇ ਆਪ ਉਤਰਾ ਵਾਹੁਣ ਡਏ ਆ।
ਹੂੰ। ਟਰੈਕਟਰ ਕਿੱਥੇ ਲੈ ਗਏ ਹੁਣ?
ਟਰੈਕਟਰ ਹੁਣ ਇੱਥੇ ਲਾ- ਥਾਣੇ ਲਾ ਗਿਆ ਸਰਹਾਲੀ ਤੇ ਟਰੈਕਟਰ ਦਾ ਨਹੀਂ ਪਤਾ ਕਿੱਥੇ ਆ।
ਕੀ ਮੰਗ ਕੀ ਕਰਦੇ ਜੀ?
ਹੁਣ ਅਸੀਂ ਮੰਗ ਕਰਦੇ ਹਾਂ ਸਾਡਾ ਸੰਦ ਦਵਾਇਆ ਜਾਵੇ ਤੇ ਇੱਥੇ ਕਾਰਵਾਈ ਕਾਨੂੰਨੀ ਜਿਹੜੀ ਆ ਕਾਰਵਾਈ ਕੀਤੀ ਜਾਵੇ।
ਹਾਂਜੀ ਪ੍ਰਧਾਨ ਜੀ, ਕੀ ਤੁਹਾਡਾ ਨਾਮ ਤੇ ਕਿਸ ਜਥੇਬੰਦੀ ਆ ਗਏ ਹੋ?
ਅੰਗਰੇਜ਼ ਸਿੰਘ ਪ੍ਰਧਾਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜ- ਮਤਲਬ ਅ, ਜੂਨ ਪ੍ਰਧਾਨ ਪਿੰਡ ਦਬੁਰਜੀ।
ਕੀ ਮਾਮਲਾ ਜਿਹੜਾ ਭੈਣ ਦੇ ਨਾਲ ਥਾਣੇ ਪਹੁੰਚੇ ਹੋ ਤੇ ਦੱਸਿਆ ਜਾ ਰਿਹਾ ਕਿ ਕਿਸੇ ਨੇ ਟਰੈਕਟਰ ਖੋਹ ਲਿਆ, ਕੀ ਮਾਮਲਾ ਸਾਰਾ?
ਇਹ ਭੈਣ ਦਾ ਮਸਲਾ ਵਾ, ਇਹ ਵਿਚਾਰੀ ਇਹ ਵਿਧਵਾ ਵਾ, ਇਹਨਾਂ ਦੇ ਕੋਈ ਮਤਲਬ ਬੰਦਾ ਨਹੀਂ ਹੈਗਾ ਤੇ ਸਰਕਾਰ ਆ ਜਿਹੜੀ ਇਹਨਾਂ ਦੇ ਪਿੰਡ ਦਾ ਸਰਪੰਚ ਆ, ਉਹ ਇਹਨਾਂ ਦੀ ਮਤਲਬ ਜਿਹੜੀ ਆ ਇੱਕ ਵਿਧਵਾ ਔਰਤ ਦੇ ਉੱਤੇ ਆਪਣਾ ਤਸ਼ੱਦਦ ਜਿਹੜਾ ਢਾਹ ਕੇ ਗੁੰਡਿਆਂ ਦੇ ਨਾਲ ਪੂਰਾ ਇਹਨਾਂ ਦਾ ਜਿਹੜਾ ਵਾ ਇਹਨਾਂ ਦੀ ਜ਼ਮੀਨ ਜਾਇਦਾਦ ਦੇ ਉੱਤੇ ਹਥਿਆਰਾਂ ਦੇ ਨਾਲ ਪੂਰਾ ਜਿਹੜੀ ਪੁਲਿਸ ਦੀ ਸ਼ਹਿ ਦੇ ਵੀ ਨਾਲ ਵੀ ਸਾਰਾ ਇਹਨਾਂ ਦੀ ਜ਼ਮੀਨ ਤੇ ਉਹ ਜਿਹੜਾ ਵਾ ਕਬਜ਼ਾ ਕਰ ਰਿਹਾ। ਪਿੱਛੇ ਇਹਨਾਂ ਦੀ ਕਣਕ ਵੀ ਸੀ, ਕਣਕ ਵੀ ਅਸੀਂ ਵਢਾ ਗਏ ਹਾਂ ਤੇ ਫਿਰ ਹੁਣ ਇਹਨਾਂ ਨੇ ਵੀ ਕੋਈ ਮੰਤਰੀਆਂ ਸੰਤਰੀਆਂ ਦੀ ਸ਼ਹਿ, ਐਮਐਲਏ ਸ਼ਹਿ, ਸਰਪੰਚਾਂ ਦੀ ਸ਼ਹਿ ਦੇ ਨਾਲ ਇਹ ਗੁੰਡਾਗਰਦੀ ਤੇ ਉਤਰਿਆ ਵਾ। ਇਹ ਭੈਣ ਸਾਡੀ ਵਿਧਵਾ ਵਾ ਤੇ ਇਹਦਾ ਨਹੀਂ ਜਿਹੜੀ ਆ ਜਾਇਦਾਦ ਆ, ਉਹ ਧੱਕੇ ਨਾਲ ਜਿਹੜਾ ਸਰਪੰਚ ਜਿਹੜਾ ਖੋਹਣ ਡਿਆ ਵਾ। ਸਾਡਾ ਕੋਰਟ ਦੇ ਵਿੱਚ ਮਾਨਯੋਗ ਕੋਰਟ ਨੇ ਸਾਨੂੰ ਸਟੇ ਦਿੱਤਾ ਇਹਨਾਂ ਦੇ ਹੱਕ 'ਚ। ਜਿਹੜੀ ਸਟੇ ਆ, ਉਹ ਇਹ ਜਿਹੜੇ ਪੁਲਿਸ ਵਾਲੇ ਵੀ ਨਹੀਂ ਮੰਨਦੇ। ਇਹਨਾਂ ਦਾ ਕੋਈ ਸਟੇ ਜਿਹੜਾ ਇਹਨਾਂ ਦੇ ਹੱਕ 'ਚ ਆ, ਬਿਲਕੁਲ ਕੋਰਟ 'ਚ ਫੈਸਲਾ ਚੱਲਣ ਡਿਆ। ਅਸੀਂ ਇਹਨੇ ਵੀ ਜੋ ਕੋਰਟ ਫੈਸਲਾ ਕਰੂਗੀ ਉਹ ਜਿਹੜਾ ਮਨਜ਼ੂਰ ਆ ਸਾਨੂੰ। ਸਟੇ ਜਿਹੜਾ ਇਹਦਾ ਇਹਨਾਂ ਦੇ ਹੱਕ ਦਿੱਤਾ ਵੀ ਜਿੰਨਾ ਚਿਰ ਕੇਸ ਚੱਲਦਾ ਵਾ, ਓਨਾ ਚਿਰ ਜਿਹਦਾ ਕਬਜ਼ਾ ਵਾ ਉਹਦਾ ਕਬਜ਼ਾ ਹੀ ਬਹਾਲ ਰਹੂਗਾ। ਜਿਹੜੀ ਆ ਉਹ ਜਿਹੜਾ ਇੱਥੋਂ ਦਾ ਐਸਐਚਓ ਆ, ਇੱਥੋਂ ਦੀ ਪੁਲਿਸ ਆ, ਇੱਥੋਂ ਦਾ ਸਰਪੰਚ ਆ, ਐਮਐਲਏ ਮੌਜੂਦਾ, ਉਹ ਇਹਨਾਂ ਨੂੰ ਮਤਲਬ ਜਿਹੜਾ ਕੋਰਟ ਦੇ ਸਟੇ ਨੂੰ ਵੀ ਨਹੀਂ ਜਿਹੜਾ ਮੰਨਦਾ ਪਿਆ, ਆਪਣੀ ਫੁੱਲ ਗੁੰਡਾਗਰਦੀ ਜਿਹੜੀ ਵਿਖਾਉਣ ਡਿਆ ਵਾ।
ਜੇਕਰ ਇਸ ਭੈਣ ਨੂੰ ਇਨਸਾਫ ਨਹੀਂ ਮਿਲਦਾ ਤਾਂ ਜਥੇਬੰਦੀ ਵੱਲੋਂ ਫਿਰ ਕੀ ਐਕਸ਼ਨ ਹੋਊਗਾ?
ਜਥੇਬੰਦੀ ਵੱਲੋਂ ਅਸੀਂ ਆਪਣੇ ਉਤਲੇ ਆਗੂ ਨਾਲ ਗੱਲ ਕਰਕੇ ਸੂਬੇ ਪੱਧਰ ਦੇ, ਜ਼ਿਲ੍ਹੇ ਪੱਧਰ ਦੇ, ਇਹਦਾ ਅਸੀਂ ਬਿਲਕੁਲ ਉੱਥੇ ਜਿਹੜਾ ਪੱਕੇ ਮੋਰਚੇ ਲਾਵਾਂਗੇ। ਫਿਰ ਅੱਗੇ ਵੀ ਸਾਡਾ ਮੋਰਚਾ ਇੱਥੇ ਮੋਗਰੇ ਵਿੱਚ ਚੱਲਣ ਡਿਆ, ਉੱਥੇ ਵੀ ਇੱਕ ਭੈਣ ਨੂੰ ਉਹ ਉੱਥੇ ਵੀ ਸਰਪੰਚ ਨੇ ਜਿਹੜਾ ਵਾ ਨਜਾਇਜ਼ ਜਿਹੜਾ ਚਾਰ ਕਨਾਲਾਂ ਜ਼ਮੀਨ ਆ, ਉੱਥੇ ਵੀ ਆਪ ਝੋਨਾ ਜਥੇਬੰਦੀ ਨੇ ਆਪ ਜਵਾ- ਮਤਲਬ ਜਾ ਕੇ ਉੱਥੇ ਲਾਇਆ ਵਾ। ਇੱਕ ਸਾਡਾ ਮੋਰਚਾ ਇਹੋ ਹੀ ਇਹੋ ਹੀ ਇਦਾਂ ਹੀ ਸੇਮ ਟੂ ਫਿਰੋਜ਼ਪੁਰ ਚੱਲਣ ਡਿਆ, ਉੱਥੇ ਤਿੰਨ ਸਾਲ ਹੋ ਗਏ ਆ। ਉਦੋਂ ਵੀ ਆੜ੍ਹਤੀਏ ਨੇ ਆੜ੍ਹਤੀਏ ਨੇ ਜ਼ਬਰਦਸਤੀ ਇਦਾਂ ਹੀ ਕੀਤੀ ਆ ਤੇ ਉੱਥੇ ਵੀ ਸਾਡਾ ਤਿੰਨ ਸਾਲ ਹੋ ਗਿਆ, ਉੱਥੇ ਹੀ ਮੋਰਚਾ ਜਿਹੜਾ ਚੱਲਣ ਡਿਆ ਵਾ ਤੇ ਤੀਜਾ ਮੋਰਚਾ ਇੱਥੇ ਵੀ ਲਾਵਾਂਗੇ। ਅੱਜ ਅੱਜ ਸਾਡਾ ਜਿਹੜਾ ਅ- ਆਪਣਾ ਗੁਰਦਾਸਪੁਰ ਜ਼ਿਲ੍ਹਾ ਵਾ, ਉੱਥੇ ਵੀ ਇਹਨੇ ਸਰਕਾਰ ਨੇ ਜਿਹੜਾ ਹਾਈਵੇ ਰੋਡ ਨਿਕਲ ਰਿਹਾ ਵਾ, ਇੱਕ ਸਾਡੇ ਕਿਸਾਨ ਦੀ ਜਾਨ, ਦਸ ਮਿੰਟ ਪਹਿਲਾਂ ਸਾਨੂੰ ਖਬਰ ਆਈ ਵੀ ਉੱਥੇ ਵੀ ਇੱਕ ਕਿਸਾਨ ਦੀ ਜਾਨ ਜਿਹੜੀ ਉਹਨੇ ਲੈ ਲਈ ਆ। ਇਹਦੇ ਉੱਤੇ ਜਿਹੜਾ ਅਸੀਂ ਉਤਲੇ ਆਗੂ ਨਾਲ ਗੱਲ ਕਰਕੇ ਵੱਡੇ ਪੱਧਰ ਦੇ ਉੱਤੇ ਤੇ ਇੱਥੇ ਵੀ ਅਸੀਂ ਮ- ਅਹ ਆਪਣਾ ਮੋਰਚਾ ਲਾਉਣ ਦੀ ਮਤਲਬ ਜਿਹੜੀ ਆ ਤਿਆਰੀ ਕਰਾਂਗੇ।
ਹਾਂਜੀ, ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਜਸਕਰਨ ਸਿੰਘ ਹੈ ਜੀ, ਪਿੰਡ ਜਵੰਦਾ ਕਲਾਂ।
ਇੱਕ ਅਮਨਦੀਪ ਕੌਰ ਤੁਹਾਡੇ ਪਿੰਡ ਦੀ ਵਿਧਵਾ ਔਰਤ ਤੁਹਾਡੇ ਤੇ ਦੋਸ਼ ਲਾ ਰਹੀ ਹੈ ਕਿ ਮੇਰੀ ਛਿਆਸੀ ਕਨਾਲ ਜ਼ਮੀਨ ਤੇ ਸਰਪੰਚ ਸਾਹਿਬ ਨੇ ਕਬਜ਼ਾ ਕਰਨ ਦੀ ਨੀਅਤ ਨਾਲ ਸਾਡਾ ਜਿਹੜਾ ਟਰੈਕਟਰ ਖੋਹ ਕੇ ਗਾਇਬ ਕਰ ਦਿੱਤਾ। ਕੀ ਸਾਰਾ ਮਾਮਲਾ ਹੈ?
ਭਾਜੀ, ਜ਼ਮੀਨ ਮੇਰੀ ਆ, ਮੈਂ ਰਜਿਸਟਰੀ ਕਰਾਈ ਹੈ ਜੀ। ਜ਼ਮੀਨ ਚਾਰ ਪੰਜ ਜਗ੍ਹਾ ਤੇ ਇਹਨਾਂ ਦੀ ਵੇਗੀ। ਦੋ ਹਜ਼ਾਰ ਚਾਰ ਦੇ ਵਿੱਚ ਇਹਦੇ ਸਹੁਰੇ ਪ੍ਰਗਟ ਸਿੰਘ ਨੇ ਆਪਦੀ ਭੈਣ ਨੂੰ ਜਿਹੜੀ ਆ ਮਰੀ ਸਾਬਤ ਕਰਕੇ ਆਪਦੇ ਘਰ ਵਾਲੀ ਨੂੰ ਉਹਦੇ ਥਾਂ ਤੇ ਖਿਲਾਰਿਆ, ਭਰਜਾਈਆਂ ਦੀ ਥਾਂ ਤੇ ਕਿਸੇ ਹੋਰ ਜਨਾਨੀਆਂ ਖਿਲਾਰ ਕੇ। ਇਹਨੂੰ ਤੇ ਹਿੱਸਾ ਹੀ ਛੇ ਸੱਤ ਕਿੱਲੇ ਆਉਂਦਾ ਸੀ ਜੀ। ਇਹਨੇ ਉਹਨਾਂ ਦਾ ਹਿੱਸਾ ਵੀ ਵੇਚਤਾ, ਹਿੱਸੇ ਤੋਂ ਵੱਧ ਜ਼ਮੀਨ ਵੇਚ ਗਿਆ ਪ੍ਰਗਟ ਸਿੰਘ। ਉਹ ਬਿਆਨੇ ਤੋਂ ਮੁੜ ਕੇ ਰਜਿਸਟਰੀ ਕਰਨ ਤੋਂ ਮੁੱਕਰ ਗਿਆ ਉਹਨਾਂ ਨੂੰ। ਕੋਰਟ ਨੇ, ਅਦਾਲਤ ਨੇ ਗੁਰਮੁਖ ਸਿੰਘ ਦੇ ਨਾਂ ਤੇ ਰਜਿਸਟਰੀ ਕੀਤੀ ਹੈ ਜੀ। ਗੁਰਮੁਖ ਸਿੰਘ ਤੋਂ ਗੁਰਮੀਤ ਸਿੰਘ ਦੇ ਨਾਂ ਤੇ ਰਜਿਸਟਰੀ ਹੋਈ ਆ ਤੇ ਗੁਰਮੀਤ ਸਿੰਘ ਤੋਂ ਮੈਂ ਜ਼ਮੀਨ ਲੈਣ ਡਿਆ ਜੀ। ਉਹਦੇ ਵਿੱਚ ਇੱਕ ਕਿੱਲਾ ਜ਼ਮੀਨ ਦੋ ਹਜ਼ਾਰ ਚਾਰ ਚ ਨੇ ਬਿਆਨਾ ਕੀਤਾ ਵਾ ਕਿਸੇ ਹੋਰ ਨੂੰ ਤੇ ਉਹ ਫਿਰ ਦੁਬਾਰਾ ਮੈਨੂੰ ਵੇਚਣ ਡਿਆ ਦੋ ਹਜ਼ਾਰ ਬਾਰਾਂ ਚ, ਜਿਹਦੀ ਰਜਿਸਟਰੀ ਟੁੱਟ ਚੁੱਕੀ ਆ। ਮੈਂ ਉਹ ਇੱਕ ਕਿੱਲਾ ਵਾਪਸ ਲੈਣ ਲਈ ਉਹਨਾਂ ਕੋਲ ਗਿਆ, ਉਹਨਾਂ ਕਿਹਾ ਅਸੀਂ ਸਾਰੀ ਜ਼ਮੀਨ ਦੇਣੀ ਆ ਇਕੱਠੀ, ਕੱਲੀ ਨਹੀਂ ਦੇਣੀ ਜ਼ਮੀਨ। ਇਸ ਕਰਕੇ ਮੈਨੂੰ ਮਜਬੂਰੀ 'ਚ ਸਾਰੀ ਜ਼ਮੀਨ ਲੈਣੀ ਪਈ ਆ। ਸੱਤ ਕਿੱਲਿਆਂ ਦੀ ਰਜਿਸਟਰੀ ਮੇਰੇ ਨਾਂ ਤੇ ਹੋ ਗਈ ਆ ਜੀ, ਤਿੰਨ ਕਿੱਲਿਆਂ ਤੇ ਸਟੇ ਚੱਲਦਾ ਆ। ਉਹ ਸਟੇ ਵਾਲੀ ਪੈਲੀ ਮੈਂ ਜਿਹੜੀ ਉਸ ਤਰ੍ਹਾਂ ਛੱਡੀ ਹੈ, ਬਾਕੀ ਜ਼ਮੀਨ ਮੈਂ ਵਾਹ ਰਿਹਾ ਜੀ। ਇਹ ਆਣ ਕੇ ਸਗੋਂ ਮੈਨੂੰ ਤੰਗ ਪਰੇਸ਼ਾਨ ਕਰਨ ਡਿਆ, ਕਦੀ ਕਿਤੋਂ ਬੰਦੇ ਲੈ ਆਉਂਦੀ ਏ ਅਮਨਦੀਪ ਕੌਰ, ਕਦੀ ਕਿਤੋਂ ਲੈ ਆਉਂਦੀ, ਹਥਿਆਰਾਂ ਸਮੇਤ ਟਰੈਕਟਰ ਲੈ ਕੇ ਇੱਥੇ ਆਈ। ਕੱਲ ਪੈਲੀ ਵਾਹੁਣ ਗਏ ਸਾਡੀ, ਅਸੀਂ ਉੱਥੇ ਮੌਕੇ ਤੇ ਗਏ ਤੇ ਟਰੈਕਟਰ ਛੱਡ ਕੇ ਜਿਹੜੇ ਉੱਪਰੇ ਬੰਦੇ ਆ ਉਹ ਭੱਜ ਗਏ ਆ ਜੀ। ਇੱਕ ਟਰੈਕਟਰ ਲੈ ਕੇ ਨਿਕਲ ਗਏ ਤੇ ਇੱਕ ਟਰੈਕਟਰ ਉੱਥੇ ਹੀ ਛੱਡ ਕੇ ਮੌਕੇ ਤੇ, ਉਹ ਟਰੈਕਟਰ ਅਸੀਂ ਪੁਲਿਸ ਦੇ ਹਵਾਲੇ ਕਰਤਾ ਜੀ।
ਅਮਨ ਅਮਨਦੀਪ ਦਾ ਕਹਿਣਾ ਹੈ ਕਿ ਸਰਪੰਚ ਸਾਹਿਬ ਜਿਹੜੇ ਹਥਿਆਰਾਂ ਸਮੇਤ ਆ ਕੇ ਸਾਡਾ ਟਰੈਕਟਰ ਖੋਇਆ।
ਭਾਜੀ ਉੱਥੇ ਪਿੰਡ ਗਵਾਹ ਵਾ, ਕੋਈ ਹਥਿਆਰਾਂ ਸਮੇਤ ਅਸੀਂ ਗਏ ਨਹੀਂ ਹੈ ਜੀ। ਅਸੀਂ ਜਾ ਕੇ ਉਹਨਾਂ ਨਾਲ ਗੱਲ ਕੀਤੀ ਆ ਵੀ ਜਦੋਂ ਜਿਹੜੀ ਪੈਲੀ ਤੇ ਸਟੇ ਲੱਗਾ ਤੁਸੀਂ ਕਿੱਦਾਂ ਵਾਹੁਣ ਆਏ ਜੀ ਉਹ ਤਿੰਨ ਕਿੱਲੇ ਜ਼ਮੀਨ? ਇਹਨਾਂ ਤਿੰਨ ਕਿੱਲੇ ਕੀ, ਇਹਨਾਂ ਸਾਰੀ ਜ਼ਮੀਨ ਵਾਹਤੀ ਹੈ ਜੀ ਉੱਥੇ ਜਾ ਕੇ।
ਤੇ ਜਿਹੜਾ ਇਹਨਾਂ ਦਾ ਟਰੈਕਟਰ ਸੀ ਉਹ ਕਿੱਥੇ ਗਿਆ?
ਉਹ ਸਰਹਾਲੀ ਥਾਣੇ ਹੈ ਜੀ।
ਤੇ ਜਿਹੜੇ ਤੁਹਾਡੇ ਤੇ ਦੋਸ਼ ਲੱਗ ਰਹੇ ਇਹ ਬੇਬੁਨਿਆਦ ਹੈ?
ਸਭ ਬੇਬੁਨਿਆਦ ਹੈ ਜੀ। ਜਦੋਂ ਕੋਰਟ ਦੇ ਵਿੱਚ ਇਹਨੇ ਸਟੇ ਲਿਆ ਆ ਉਹ ਤਿੰਨਾਂ ਕਿੱਲਿਆਂ ਦਾ ਜੀ, ਉਹਦੀ ਕੋਰਟ ਦੇ ਥਰੂ ਜਿਸ ਤਰ੍ਹਾਂ ਕੋਰਟ ਦਾ ਫੈਸਲਾ ਹੋਊਗਾ ਉਹ ਮੈਨੂੰ ਮਨਜ਼ੂਰ ਹੈ ਜੀ।
ਕੀ ਮੰਗ ਕੀ ਕਰਦੇ ਜੀ?
ਮੈਂ ਮੰਗ ਇਹੋ ਕਰਦਾ ਵੀ ਮੈਨੂੰ ਪਰੇਸ਼ਾਨ ਨਾ ਕੀਤਾ ਜਾਵੇ। ਇਹ ਮੇਰੇ ਤੇ ਐਲੀਗੇਸ਼ਨ ਲਾਉਂਦੀ ਹੈ ਵੀ ਸਰਪੰਚ ਹੋ ਕੇ ਧੱਕਾ ਕਰਦਾ, ਜਦ ਕਿ ਧੱਕਾ ਇਹ ਕਰਨ ਡਈ ਆ। ਬਾਰ-ਬਾਰ ਉੱਪਰੇ ਬੰਦੇ ਲੈ ਕੇ ਹਥਿਆਰਾਂ ਸਮੇਤ ਆਉਂਦੀ ਹੈ ਇੱਥੇ ਜ਼- ਜ਼ਮੀਨ ਦੇ ਵਿੱਚ, ਉੱਥੇ ਕੋਈ ਨੁਕਸਾਨ ਵੀ ਹੋ ਸਕਦਾ ਜੀ ਉਧਰੋਂ ਦੀ।